ਬੁੱਧ ਭਾਟੀ ਤੇ ਹਰਦੇਵ ਪਹਿਲਾਂ ਚੁੰਨੀ ਦੇਣ ਪਿੱਛੇ ਝਗੜ ਪਏ ਆ। ਦੋਵਾਂ ਦਾ ਘਸੁੰਨ ਮੁੱਕੀ ਚੱਲਣ ਲੱਗ ਪਿਆ ਹੈ। ਇੰਨੇ ਰੌਲੇ ਵਿੱਚ ਜਾਨੀ ਨੇ ਦੋਵਾਂ ਦੀਆਂ ਚੁੰਨੀਆਂ ਕੱਢ ਲਈਆਂ। ਆਓ ਅੱਗੇ ਸੁਣੀਏ। ਬੁੱਧ ਭਾਟੀ ਹਰਦੇਵ ਨੂੰ ਕਹਿੰਦੀ ਆ ਇੱਕ ਨਾਰ, ਦੋਵੇਂ ਫੜਾ ਦਿਓ ਚੁੰਨੀਆਂ, ਮੁਖ ਸੇ ਕਹੇ ਉਚਾਰ। ਮੁਖ ਸੇ ਕਹੇ ਉਚਾਰ, ਕਰੋ ਮਨ ਬੀਚ ਵਿਚਾਰ। ਜਿਹੜੀ ਉਸ ਕਾ ਦਿਲ ਕਰੇ, ਲਵੇ ਸੀਸ ਪਰ ਡਾਰ। ਕਹੇ ਕਵਿਦਾਸ ਕਿਸ਼ੋਰ ਕਾਸ ਨੂੰ ਕਰਦੇ ਯੁੱਧ, ਕੀਹਨੇ ਦਿੱਤੀ ਆਣ ਕੇ ਮਾਰ ਦੋਹਾਂ ਦੀ ਬੁੱਧ। ਸੁਣ ਕੇ ਤੇ ਦੋਵੇਂ ਹੀ ਖਾਮੋਸ਼ ਹੋ ਗਏ, ਧੀਰਜ ਦੇ ਨਾਲ ਸੂਰਮੇ ਖਲੋ ਗਏ। ਸੁਣ ਕੇ ਤੇ ਦੋਵੇਂ ਹੀ ਖਾਮੋਸ਼ ਹੋ ਗਏ, ਧੀਰਜ ਦੇ ਨਾਲ ਸੂਰਮੇ ਖਲੋ ਗਏ। ਜਦੋਂ ਹੱਥ ਜੇਬ ਦੀ ਤਰਫ ਹੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ। ਹੋ ਖਾਲੀ ਹੱਥ ਜੇਬਾਂ ਦੇਖ ਦਾੜ ਦਾੜ ਪਿੱਟਦੇ, ਨੇਤਰਾਂ ਚੋਂ ਨੀਰ ਦੇ ਸਮੁੰਦ ਸਿੱਟਦੇ। ਖਾਲੀ ਜੇਬਾਂ ਵੇਖ ਦਾੜ ਦਾੜ ਪਿੱਟਦੇ, ਨੇਤਰਾਂ ਚੋਂ ਨੀਰ ਦੇ ਸਮੁੰਦ ਸਿੱਟਦੇ। ਹੌਸਲੇ ਦਾ ਆਣ ਕੇ ਬੁਰਜ ਢਹਿ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ। ਗਾਹਾਂ ਨਾ ਪਿਛਾਂਹਾਂ ਪੈਰਾਂ ਤਾਈਂ ਪੱਟਦੇ, ਮੱਥਾ ਕਰ ਇਕੱਠਾ ਤਿਉੜੀਆਂ ਨੂੰ ਵੱਟਦੇ। ਗਾਹਾਂ ਨਾ ਪਿਛਾਂਹਾਂ ਪੈਰਾਂ ਤਾਈਂ ਪੱਟਦੇ, ਮੱਥਾ ਕਰ ਇਕੱਠਾ ਤਿਉੜੀਆਂ ਨੂੰ ਵੱਟਦੇ। ਹਿੱਲਣੇ ਤੋਂ ਹੱਥ ਜੀ ਦੋਹਾਂ ਦਾ ਰਹਿ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ। ਤਰਵਣ ਹੱਥ ਕੱਢਦੀ ਅਗਾਂਹਾਂ ਨੂੰ, ਜਾਨੀ ਚੋਰ ਹੋਰ ਕਰਦਾ ਸਲਾਹਾਂ ਨੂੰ, ਜਾਨੀ ਚੋਰ ਹੋਰ ਕਰਦਾ ਸਲਾਹਾਂ ਨੂੰ। ਕਹਿੰਦਾ ਥੋਡੀ ਕੌਣ ਓਏ ਅਕਲ ਲੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ। ਪੱਥਰ ਦੀ ਪੂਤਲੀ ਸਮਾਨ ਖੜ੍ਹ ਗਏ, ਹੌਂਕਿਆਂ ਦੇ ਨਾਲ ਹੀ ਸਵਾਸ ਚੜ੍ਹ ਗਏ। ਪੱਥਰ ਦੀ ਪੂਤਲੀ ਸਮਾਨ ਖੜ੍ਹ ਗਏ, ਹੌਂਕਿਆਂ ਦੇ ਨਾਲ ਹੀ ਸਵਾਸ ਚੜ੍ਹ ਗਏ। ਰੋਂਦਿਆਂ ਦਾ ਬੋਲਣੋਂ ਵੀ ਸੰਗ ਬਹਿ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ।
ਹਾਸਾ ਪਿਆ ਆਣ ਕੇ ਮਰਦ ਨਾਰ ਦਾ, ਫੇਰ ਮੂੰਹੋਂ ਕੌਰ ਭਾਣਜਾ ਉਚਾਰਦਾ। ਹਾਸਾ ਪਿਆ ਆਣ ਕੇ ਮਰਦ ਨਾਰ ਦਾ, ਫੇਰ ਮੂੰਹੋਂ ਕੌਰ ਭਾਣਜਾ ਉਚਾਰਦਾ। ਸੱਚ ਮੂੰਹੋਂ ਪੰਡਤ ਕਿਸ਼ੋਰ ਕਹਿ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ, ਹੁਣੇ ਘੜੀ ਵਿੱਚ ਕੀ ਅੰਧੇਰ ਪੈ ਗਿਆ। ਦੋਹਾਂ ਦੀ ਵੱਲ ਵੇਖ ਕੇ ਕਹਿੰਦਾ ਕਮਲ ਕੁਮਾਰ, ਹੁਣ ਮਾਮਾ ਸੁਲਤਾਨ ਮੈਂ ਗਿਆ ਖੜੋਤਾ ਹਾਰ। ਇਹ ਤਾਂ ਹੁਣ ਖੜ੍ਹੇ ਦੋਵੇਂ ਦੜ ਵੱਟ ਕੇ, ਤੂੰ ਹੀ ਆ ਜਾ ਮਾਮਿਆ ਕਦਮ ਪੱਟ ਕੇ। ਇਹ ਤਾਂ ਖੜ੍ਹੇ ਵਾਂਗ ਹੈ ਹਵਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ। ਖਾਲੀ ਹੱਥ ਖੜ੍ਹੇ ਮਾਰਦੇ ਸੀ ਸ਼ੇਖੀਆਂ, ਇਹੋ ਜਿਹੀਆਂ ਗੱਲਾਂ ਸੁਪਨੇ ਨਾ ਵੇਖੀਆਂ। ਪਾਉਣ ਜੋਗੇ ਵਿਹਲਾ ਘਮਸਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ। ਮਰਦੇ ਨੀ ਡੁੱਬ ਕੇ ਸ਼ਰਮ ਨਾਲ ਜੀ, ਰਹੇ ਨੇ ਤਮਾਸ਼ਾ ਜੱਗ ਨੂੰ ਦਿਖਾਲ ਜੀ। ਮਰਦੇ ਨੀ ਡੁੱਬ ਕੇ ਸ਼ਰਮ ਨਾਲ ਜੀ, ਰਹੇ ਨੇ ਤਮਾਸ਼ਾ ਜੱਗ ਨੂੰ ਦਿਖਾਲ ਜੀ। ਸੂਰਮਾ ਹੀ ਜਿੱਤਦਾ ਮੈਦਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ। ਅੱਜ ਤੇ ਪਛਾੜੀ ਸ਼ੇਖੀਆਂ ਸੀ ਮਾਰਦੇ, ਐਸ ਵੇਲੇ ਨਹੀਂ ਚੌਂਕੀ ਤੋਂ ਉਤਾਰਦੇ। ਰੱਖ ਲੈ ਖੜੋਤਾ ਸਾਡੀ ਸ਼ਾਨ ਮਾਮਿਆ, ਤੂੰ ਹੀ ਚੁੰਨੀ ਦੇ ਦੇ ਸੁਲਤਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ। ਜੇ ਤੂੰ ਮੈਨੂੰ ਨਹੀਂ ਚੌਂਕੀ ਤੋਂ ਉਤਾਰਦਾ, ਰਹੂਗਾ ਉਲਾਂਭਾ ਜੋ ਮਰਦ ਨਾਰ ਦਾ। ਮੰਨ ਲੈ ਕਿਸ਼ੋਰ ਦੀ ਸੁਜਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ, ਤੂੰ ਹੀ ਦੇ ਦੇ ਚੁੰਨੀ ਸੁਲਤਾਨ ਮਾਮਿਆ।